ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਾਹਮਣੇ ਇਹ ਕਮੈਂਟ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਜੋ ਕਿ ਆਪਾਂ ਨੂੰ ਕਰਦੇ ਨੇ ਅਮਨਦੀਪ ਕੌਰ ਕੰਗ ਜੀ। ਧਿਆਨ ਦੇ ਨਾਲ ਕਮੈਂਟ ਨੂੰ ਪੜ੍ਹਨਾ ਤੇ ਫਿਰ ਪੜ੍ਹਨ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਇਸ ਬਾਣੀ ਦੇ ਵਿੱਚ, ਸਿਮਰਨ ਦੇ ਵਿੱਚ ਕਿੰਨਾ ਬਲ ਹੈ। ਇਹ ਆਪਾਂ ਨੂੰ ਲਿਖਦੇ ਨੇ, ਧੰਨ ਵਾਹਿਗੁਰੂ ਜੀ, ਸਾਧ ਸੰਗਤ ਜੀ, ਨਾਮ ਸਿਮਰਨ ਕਰਨ ਦੇ ਨਾਲ ਮੇਰਾ ਮਾਨਸਿਕ ਰੋਗ ਠੀਕ ਹੋਇਆ ਹੈ। ਅਮਨਦੀਪ ਕੌਰ ਜੀ ਆਪਾਂ ਨੂੰ ਦੱਸਦੇ ਆ ਕਿ ਸੰਗਤ ਜੀ ਧਿਆਨ ਦੇ ਨਾਲ ਸੁਣੋ ਕਿ ਨਾਮ ਸਿਮਰਨ ਕਰਨ ਦੇ ਨਾਲ ਮੇਰਾ ਮਾਨਸਿਕ ਰੋਗ ਠੀਕ ਹੋਇਆ। ਸੰਗਤ ਜੀ, ਆਪਾਂ ਵੇਖੋ ਸਾਡੇ ਮਨ ਦੇ ਵਿੱਚ ਕਿੰਨੇ ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ ਆ। ਜੈਸ ਜੀਵ ਦੇ ਅੰਦਰ ਜ਼ਿਆਦਾ ਫੁਰਨੇ ਆਉਗੇ, ਉਹ ਓਨਾ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾਊਗਾ। ਇਸ ਤੋਂ ਬਾਅਦ ਲਿਖਦੇ ਆ ਕਿ ਅਸੀਂ ਦਵਾਈ ਖਾਧੀ ਸੀ, ਪਰ ਜਿਹੜਾ ਅਸਰ ਗੁਰਬਾਣੀ ਨਾਲ ਹੋਇਆ ਉਹ ਕਿਸੇ ਦਵਾਈ ਨੇ ਨਹੀਂ ਕੀਤਾ। ਜਦੋਂ ਆਪਾਂ ਪਰੇਸ਼ਾਨ ਹੁੰਨੇ ਆ, ਕੋਈ ਨਾ ਕੋਈ ਰੋਗ ਲੱਗਦਾ ਆ, ਫਿਰ ਆਪਾਂ ਡਾਕਟਰਾਂ ਕੋਲ ਜਾ ਕੇ ਦਵਾਈ ਜ਼ਰੂਰ ਖਾਂਦੇ ਆ, ਪਰਹੇਜ਼ ਵੀ ਕਰਦੇ ਆ, ਪਰ ਕਈ ਵਾਰ ਸਾਡੇ ਇੰਨੇ ਮਾੜੇ ਕਰਮ ਹੁੰਦੇ ਨੇ ਕਿ ਸਾਨੂੰ ਉਹ ਦਵਾਈ ਨਹੀਂ ਲੱਗਦੀ, ਸਾਡੇ ਪੈਸੇ ਤੇ ਸਾਡਾ ਸਮਾਂ ਦੋਵੇਂ ਖਰਾਬ ਹੋ ਜਾਂਦੇ। ਪਰ ਕਹਿੰਦੇ ਜਿਹੜਾ ਅਸਰ ਗੁਰਬਾਣੀ ਨੇ ਕੀਤਾ ਉਹ ਦਵਾਈ ਨੇ ਨਹੀਂ ਕੀਤਾ। ਹੁਣ ਗੁਰਬਾਣੀ ਸਾਨੂੰ ਇਹ ਸਮਝਾਉਂਦੀ ਆ ਕਿ ਭਾਈ ਤੁਸੀਂ ਰਸਨਾ ਦੀ ਵਰਤੋਂ ਕਰਕੇ ਸਿਮਰਨ ਕਰੋ। ਜਿਵੇਂ ਜਿਵੇਂ ਸਿਮਰਨ ਕਰੋਗੇ ਤੁਹਾਡਾ ਤਨ ਮਨ ਅਰੋਗ ਹੁੰਦਾ ਜਾਵੇਗਾ। ਦੁਨੀਆ ਦਾ ਕਹਿੰਦੇ ਕੋਈ ਵੀ ਰੋਗ ਨਹੀਂ ਹੈ ਜੋ ਨਹੀਂ ਠੀਕ ਹੋ ਸਕਦਾ। ਇਸ ਤੋਂ ਬਾਅਦ ਗੁਰਬਾਣੀ ਦਾ ਇੱਕ ਬਹੁਤ ਪਿਆਰਾ ਸ਼ਬਦ ਲਿਖਦੇ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਡੇ ਨਾਲ ਕਦੀ ਅਜਿਹਾ ਅਨੁਭਵ ਹੋਇਆ। ਬਾਕੀ ਸੰਗਤ ਜੀ ਦੇਖੋ, ਜਦੋਂ ਆਪਾਂ ਨੂੰ ਕੋਈ ਨਾ ਕੋਈ ਰੋਗ ਲੱਗਦਾ ਆ, ਫਿਰ ਆਪਾਂ ਕੋਸ਼ਿਸ਼ ਤਾਂ ਜ਼ਰੂਰ ਕਰਦੇ ਆ ਕਿ ਅਸੀਂ ਇਸ ਰੋਗ ਨੂੰ ਦਵਾਈ ਦਾਰੂ ਦੇ ਨਾਲ ਠੀਕ ਕਰ ਲਈਏ, ਪਰ ਕਈ ਵਾਰ ਰੋਗ ਉਹ ਸਾਡੀ ਸਾਰੀ ਜ਼ਿੰਦਗੀ ਨਾਲ ਚੱਲਣਾ ਹੁੰਦਾ ਜਾਂ ਕੁਝ ਸਾਲ ਚੱਲਣਾ ਹੁੰਦਾ, ਫਿਰ ਆਪਾਂ ਨੂੰ ਉਹਦੇ ਅਕੋਰਡਿੰਗ ਹੀ ਆਪਣੇ ਸਰੀਰ ਨੂੰ ਰੱਖਣਾ ਪੈਂਦਾ। ਤੇ ਇੱਥੇ ਕਿਸੇ ਨੂੰ ਆਪਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਮਹਾਰਾਜ ਕਹਿੰਦੇ ਇਹ ਸਾਡੇ ਆਪਣੇ ਕਰਮ ਨੇ। ਪਰ ਹੁਣ ਇਹ ਵੀ ਨਹੀਂ ਹੈ ਕਿ ਜਦੋਂ ਆਪਾਂ ਬਾਣੀ ਤੇ ਸਿਮਰਨ ਕਰਨਾ, ਅਸੀਂ ਆਪਣੇ ਮਨ ਦੇ ਵਿੱਚ ਅਜਿਹੀਆਂ ਮੰਗਾਂ ਰੱਖੀਏ ਕਿ ਸਾਡਾ ਆਹ ਠੀਕ ਹੋ ਜਾਏ, ਸਾਡਾ ਉਹ ਕੰਮ ਬਣ ਜਾਏ, ਮੇਰੇ ਪੁੱਤ ਦਾ ਵਿਆਹ ਨਹੀਂ ਹੁੰਦਾ ਉਹ ਹੋ ਜਾਏ। ਇਹਨਾਂ ਹੀ ਚੱਕਰਾਂ ਦੇ ਵਿੱਚੋਂ ਆਪਾਂ ਨਿਕਲਣਾ ਆ ਤੇ ਮਹਾਰਾਜ ਜੋ ਆਪਾਂ ਨੂੰ ਮੰਗਣ ਵਾਸਤੇ ਕਹਿੰਦੇ ਨੇ ਉਹ ਮੰਗ ਆਪਾਂ ਸਿਮਰਨ ਕਰਦੇ ਸਮੇਂ ਜ਼ਰੂਰ ਮੰਗਣੀ ਆ। ਤੇ ਉਹ ਮੰਗ ਕੀ ਹੈ ਜੋ ਅਸੀਂ ਸਿਮਰਨ ਕਰਦੇ ਹੋਏ ਮੰਗਣੀ ਹੈ? ਉਹ ਮੰਗ ਹੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਨੂੰ ਜੀਵਨ ਦਿੱਤਾ, ਤੁਸੀਂ ਸਾਨੂੰ ਸਵਾਸ ਦਿੱਤੇ, ਇਹਨਾਂ ਸਵਾਸਾਂ ਦੇ ਰਹਿੰਦੇ ਰਹਿੰਦੇ ਅਸੀਂ ਆਪ ਜੀ ਦਾ ਨਾਮ ਪ੍ਰਾਪਤ ਕਰ ਲਈਏ, ਅਸੀਂ ਆਪ ਜੀ ਨਾਲ ਮਿਲਾਪ ਕਰ ਲਈਏ, ਆਪ ਕਿਰਪਾ ਕਰੋ, ਮਿਹਰ ਕਰੋ।
ਜਦੋਂ ਵੀ ਸਿਮਰਨ ਕਰਨਾ ਹੈ, ਅਜਿਹੀ ਹੀ ਮੰਗ ਰੱਖਣੀ ਹੈ। ਨਾਮ ਦਾ ਦਾਨ ਮੰਗਣਾ ਹੈ ਕਿ ਸਾਨੂੰ ਦਾਨ ਹੋ ਜਾਵੇ, ਨਾਮ ਸਾਡੀ ਝੋਲੀ ਦੇ ਵਿੱਚ ਆ ਕੇ ਪੈ ਜਾਵੇ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਇਹ ਮਾਲਕ ਦੀ ਇੱਛਾ ਹੈ ਕਿ ਉਸ ਦੇ ਨਾਲ ਸਾਡਾ ਕੀ ਕੀ ਸਵਰਨਾ ਹੈ।